88 ਨੰਬਰ ਸਵਾਲ ਦਾ ਜਵਾਬ ਏ ਬਈ, ਪੰਬੀ ਕਹਿੰਦੇ ਆ ਜੇਹੜੀ ਨਾ ਪਹਿਲਾਂ ਹੜੰਬਿਆਂ ਨਾਲ ਤੂੜੀ ਕੱਢਦੇ ਹੁੰਦੇ ਸੀਗੇ ਹੱਥਾਂ ਨਾਲ ਵੱਢ ਕੇ, ਤੇ ਧੜ ਲੱਗਦੀ ਹੁੰਦੀ ਸੀ ਨਾ ਤੂੜੀ ਦੀ ਹੜੰਬੇ ਦੇ ਅੱਗੇ, ਜੇਹੜੀ ਬਿਲਕੁਲ ਅਗਲੇ ਬੰਨੇ ਹੌਲੀ ਤੂੜੀ ਚਲ ਜਾਂਦੀ ਹੁੰਦੀ ਸੀ ਨਾ ਹਵਾ ਨਾਲ, ਉਹਨੂੰ ਪੰਬੀ ਕਹਿੰਦੇ ਸੀਗੇ। ਤੇ ਉਹਨੂੰ ਜਾਂ ਤਾਂ ਇਕੱਠੀ ਕਰਕੇ ਪੰਡਾ ਬੰਨ੍ਹ ਕੇ ਰੱਖ ਲੈਂਦੇ ਹੁੰਦੇ ਸੀ। ਜਦੋਂ ਘਰਾਂ 'ਚ ਲੇਅ ਲਾਉਂਦੇ ਹੁੰਦੇ ਸੀ ਨਾ, ਕੱਚੇ ਘਰ ਸੀ, ਛੱਤਾਂ ਲਿੰਬਣੀਆਂ, ਵਿਹੜੇ ਲਿੰਬਣੇ, ਉਦੋਂ ਮਿੱਟੀ 'ਚ ਪਾ ਲੈਂਦੇ ਸੀਗੇ। ਤੇ ਜਾਂ ਉਹਨੂੰ ਫਿਰ ਜੇ ਖੇਤ ਧੜ ਲਿੰਬਣੀ ਤੇ ਪਰੇ ਕਰ ਲੈਣਾ ਤੇ ਫਿਰ ਉਹਨੂੰ ਮਿੱਟੀ 'ਚ ਰਲਾ ਲੈਣਾ ਵੀ ਧੜ ਪਾਟੇ ਨਾ ਉੱਤੋਂ, ਉਹ 'ਚ ਪਾਣੀ ਨਾ ਪਵੇ। ਤੇ ਅੱਜ ਦਾ ਸਵਾਲ ਏ ਬਈ, ਚੂਲ ਕਿਹਨੂੰ ਕਹਿੰਦੇ ਆ? ਚੂਲ। ਇਹਨਾਂ ਸਵਾਲਾਂ ਦੇ ਨਾ ਜਵਾਬ ਮੇਰਾ ਵੀਰ ਜ਼ਰੂਰ ਦਿਆ ਕਰੋ। ਆਹ ਜੇਹੜੀਆਂ ਚੀਜ਼ਾਂ ਨੇ, ਇਹ ਜੇਹੜੇ ਸ਼ਬਦ ਨੇ, ਇਹ ਨਵੀਂ ਪੀੜ੍ਹੀ ਨੂੰ ਬਿਲਕੁਲ ਹੀ ਨਹੀਂ ਪਤਾ, ਕਿਉਂਕਿ ਹੁਣ ਸਾਰਾ ਕੰਮ ਹੀ ਫੈਂਸੀ ਆ ਗਿਆ ਏ। ਚੂਲ ਬਾਰੇ ਵਿਸਤਾਰ ਨਾਲ ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ। ਤੇ ਬਾਕੀ ਮੇਰੇ ਵੀਰ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਨਾ, ਉਹ ਦੱਸਿਓ ਬਈ ਚੂਲ ਕਿਹਨੂੰ ਕਹਿੰਦੇ ਆ।